ਦੋ ਸੂਬਿਆਂ ਨੇ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮਾਂ ਰਾਹੀਂ ਨਾਮਜ਼ਦਗੀ ਲਈ ਅਰਜ਼ੀਆਂ ਦੇਣ ਲਈ ਸੱਦਾ ਜਾਰੀ ਕੀਤਾ ਹੈ। ਮੈਨੀਟੋਬਾ ਨੇ ਆਪਣੇ ਹੁਨਰਮੰਦ ਵਰਕਰ ਇਨ ਮੈਨੀਟੋਬਾ ਅਤੇ ਹੁਨਰਮੰਦ ਵਰਕਰ ਓਵਰਸੀਜ਼ ਸਟਰੀਮ ਅਧੀਨ ਅਰਜ਼ੀਆਂ ਦੇਣ ਦੀ ਸਲਾਹ ਪੱਤਰ ਜਾਰੀ ਕਰ ਦਿੱਤੇ ਨੇ। ਇਸ ਦੌਰਾਨ ਪਿਛਲੇ ਕੁਝ ਹਫ਼ਤਿਆਂ ਵਿੱਚ ਕਈ ਇਮੀਗ੍ਰੇਸ਼ਨ ਡਰਾਅ ਕੱਢੇ ਗਏ। ਹਾਲ ਹੀ ਵਿੱਚ ਇਸ ਨੇ ਪੰਜ ਮਾਰਚ ਨੂੰ ਕਾਨੂੰਨ ਲਾਗੂ ਕਰਨ ਵਾਲੇ ਕਰਮਚਾਰੀਆਂ ਲਈ ਵੀ ਇੱਕ ਡਰਾਅ ਕੱਢਿਆ ਸੀ। ਫਰਵਰੀ ਵਿੱਚ ਸੂਬੇ ਦੇ ਅੰਦਰ ਸਿਹਤ ਸੰਭਾਲ, ਤਕਨਾਲੋਜੀ, ਉਸਾਰੀ ਅਤੇ ਖੇਤੀਬਾੜੀ ਖੇਤਰਾਂ ਵਿੱਚ ਕਾਮਿਆਂ ਲਈ ਡਰਾਅ ਕੱਢੇ ਸਨ। ਸੂਬਾ ਇਮੀਗ੍ਰੇਸ਼ਨ ਦੇ ਨਤੀਜੇ। ਮੈਨੀਟੋਬਾ ਦੀ ਗੱਲ ਕੀਤੀ ਜਾਵੇ ਤਾਂ ਛੇ ਮਾਰਚ ਨੂੰ ਮੈਨੀਟੋਬਾ ਪੀਐਨਪੀ ਨੇ ਦੋ ਧਾਰਾਵਾਂ ਦੇ ਅਧੀਨ ਡਰਾਅ ਕੱਢੇ। ਪਹਿਲਾ draw skilled worker in Manitoba stream ਦੇ ਤਹਿਤ ਕੱਢਿਆ ਗਿਆ, ਜਿਸ ਵਿੱਚ ਅਠਾਨਵੇਂ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ। ਇਸ ਵਿੱਚ ਸਭ ਤੋਂ ਘੱਟ ਰੈਂਕ ਵਾਲੇ ਉਮੀਦਵਾਰਾਂ ਦਾ ਸਕੋਰ ਅੱਠ ਸੌ ਇਕਾਹਠ ਸੀ। ਦੂਜਾ draw skilled worker overseas stream ਦੇ ਤਹਿਤ ਕੱਢਿਆ ਗਿਆ। ਇਸ ਡਰਾਅ ਵਿੱਚ ਤੇਰਾਂ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ। ਇਸ ਸਮੂਹ ਵਿੱਚ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰਾਂ ਦਾ ਸਕੋਰ ਸੱਤ ਸੌ ਚੌਵੀ ਸੀ। ਇਸ ਸਕਿਲਡ ਵਰਕਰ ਓਵਰਸੀਜ਼ ਡਰਾਅ ਵਿੱਚ ਉਹਨਾਂ ਪ੍ਰੋਫਾਈਲਾਂ ਨੂੰ ਸੱਦਾ ਦਿੱਤਾ ਗਿਆ ਸੀ ਜਿਨ੍ਹਾਂ ਨੇ ਐਲਾਨ ਕੀਤਾ ਸੀ ਕਿ ਉਮੀਦਵਾਰਾਂ ਨੂੰ ਇੱਕ ਰਣਨੀਤਿਕ ਭਰਤੀ ਪਹਿਲਕਦਮੀ ਦੇ ਤਹਿਤ ਐਮ ਪੀ ਪੀ ਐਨ ਪੀ ਦੁਆਰਾ ਸਿੱਧਾ ਸੱਦਾ ਦਿੱਤਾ ਗਿਆ। ਕੁੱਲ ਮਿਲਾ ਕੇ ਇੱਕ ਸੌ ਗਿਆਰਾਂ ਅਰਜ਼ੀਆਂ ਦੇਣ ਲਈ ਸਲਾਹ ਪੱਤਰ ਜਾਰੀ ਕੀਤੇ ਗਏ ਸਨ। ਇਹਨਾਂ ਵਿੱਚੋਂ ਸਤਾਈ ਉਹਨਾਂ ਉਮੀਦਵਾਰਾਂ ਲਈ ਜਾਰੀ ਕੀਤੇ ਗਏ ਸਨ ਜਿਨ੍ਹਾਂ ਨੇ ਇੱਕ ਵੈਧ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਨੰਬਰ ਅਤੇ ਨੌਕਰੀ ਲੱਭਣ ਲਈ ਵੈਲੀਡੇਸ਼ਨ ਕੋਡ ਦਾ ਐਲਾਨ ਕੀਤਾ। ਤੇ ਉੱਥੇ ਅਲਬਰਟਾ ਸੱਤ ਮਾਰਚ ਤੇ ਸੱਤ ਫਰਵਰੀ Alberta Advantage Immigration Program A A I P ਨੇ ਸੱਤ ਫਰਵਰੀ ਅਤੇ ਛੇ ਮਾਰਚ ਦੇ ਵਿਚਕਾਰ ਕਈ ਡਰਾਅ ਕੱਢੇ। ਇਹ draw Alberta Express Entry stream, Alberta Opportunity stream ਅਤੇ ਸਮਰਪਿਤ ਹੈਲਥ ਕੇਅਰ ਪਾਥਵੇ ਰਾਹੀਂ ਅਤੇ ਨਾਲ ਹੀ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਲਈ ਪਾਥਵੇ ਰਾਹੀਂ ਕੱਢੇ ਗਏ ਸਨ। ਜਾਰੀ ਕੀਤੇ ਗਏ ਸੱਦਿਆਂ ਦੀ ਗਿਣਤੀ ਅਤੇ ਸੱਦੇ ਗਏ ਉਮੀਦਵਾਰਾਂ ਲਈ ਘੱਟੋ ਘੱਟ ਸਟਰੀਮ ਸਕੋਰ ਦੇ ਅਨੁਸਾਰ ਵੱਖ-ਵੱਖ, ਜਿਸ ਵਿੱਚ ਅਲਬਰਟਾ ਐਕਸਪ੍ਰੈਸ ਐਂਟਰੀ ਸਟਰੀਮ ਤਰਜੀਹ ਖੇਤੀਬਾੜੀ, ਜਿਸ ਵਿੱਚ ਜਾਰੀ ਕੀਤੇ ਗਏ ਸੱਦੇ ਵੀਹ ਤੇ ਘੱਟੋ ਘੱਟ ਸਕੋਰ ਚੌਂਹਠ ਸਨ। Alberta Express Entry stream, Alberta ਅਵਸਰ ਸਟਰੀਮ ਨਿਰਮਾਣ, ਸਮਰਪਿਤ ਸਿਹਤ ਸੰਭਾਲ ਮਾਰਗ ਐਕਸਪ੍ਰੈਸ ਐਂਟਰੀ ਅਤੇ ਸਮਰਪਿਤ ਸਿਹਤ ਵਿਭਾਗ ਐਕਸਪ੍ਰੈਸ ਐਂਟਰੀ, ਸਮਰਪਿਤ ਸਿਹਤ ਵਿਭਾਗ ਮਾਰਗ ਗੈਰ ਐਕਸਪ੍ਰੈਸ ਐਂਟਰੀ, ਤੇ ਉੱਥੇ ਦੱਸ ਦਈਏ ਕਿ A A I P ਦਾ ਸਮਰਪਿਤ ਸਿਹਤ ਸੰਭਾਲ ਮਾਰਗ ਦੋ ਦਾਖਲੇ ਵਿਕਲਪ ਪੇਸ਼ ਕਰਦਾ, ਇੱਕ ਐਂਟਰੀ ਐਕਸਪ੍ਰੈਸ ਐਂਟਰੀ ਨਾਲ ਜੁੜਿਆ ਹੋਇਆ ਤੇ ਦੂਜਾ ਗੈਰ ਐਕਸਪ੍ਰੈਸ ਐਂਟਰੀ। ਸੇ ਸੇ ਸਿਰਫ ਉਮੀਦਵਾਰ ਜੋ ਅਲਬਰਟਾ ਐਕਸਪ੍ਰੈਸ ਐਂਟਰੀ ਸਟਰੀਮ ਲਈ ਯੋਗ ਹਨ, ਪਰ ਸਮਰਪਿਤ ਹੈਲਥ ਕੇਅਰ ਪਾਥਵੇ ਲਈ ਹੋਰ ਸਾਰੀਆਂ ਯੋਗਤਾਵਾਂ ਜ਼ਰੂਰਤਾਂ ਨੂੰ ਪੂਰਾ ਕਰਦੇ ਨੇ, ਗੈਰ ਐਕਸਪ੍ਰੈਸ ਐਂਟਰੀ ਇਨਟੇਕ ਰਾਹੀਂ ਅਰਜ਼ੀ ਦੇ ਸਕਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।